ਬੀਕਾਨੇਰ ਵਾਲੀ ਖਾਧੀ ਹੋਈ ਅੱਜ ਇੰਨੀ ਲੰਘੀ ਹੋਈ ਆ, ਅੱਜ ਜਾਂ ਤਾਂ ਕਿਸੇ ਨੂੰ ਮਾਰ ਦੂੰ ਜਾਂ ਮਰ ਜੂੰ। ਨਹੀਂ ਨਹੀਂ ਤਾਂ ਸਾਨੂੰ ਪੈਸੇ ਦੇ 100 ਰੁਪਏ ਗੋਲੀ ਵਾਸਤੇ। ਕਹਿੰਦਾ ਨਹੀਂ ਅਸੀਂ ਘਰੇ ਦੱਸਾਂਗੇ, ਹਨਾ, ਘਰੇ ਦੱਸਾਂਗੇ, ਕਹਾਂਗੇ ਵੀ ਤੂੰ ਗਲਤ ਆ, ਕਿਸੇ ਗੈਰ ਮਰਦ ਗੈਰ ਜਨਾਨੀ ਨਾਲ ਗਲਤ ਹੈ।
ਉਹ ਪ੍ਰੀਤ ਕੁਰੇ, ਤੇਰਾ ਕੰਮ ਜੇ ਨਿਬੜ ਗਿਆ, ਘੁੱਟ ਚਾਹ ਦੀ ਬਣਾ ਦੇ, ਉਹ ਸਿਰ ਜਾ ਬਹੁਤ ਦੁਖੀ ਜਾਂਦਾ।
ਤੇਰਾ ਰੋਜ਼ ਹੀ ਸਿਰ ਦੁਖਦਾ ਰਹਿੰਦਾ। ਕੱਲ ਤਾਂ ਤੂੰ ਡਾਕਟਰ ਤੋਂ ਦਵਾਈ ਲੈ ਕੇ ਆਇਆ ਸੀ, ਫਿਰ ਵੀ ਨਹੀਂ ਹਟਿਆ।
ਓਏ ਕਿਹੜਾ ਰਾਤ ਮਾੜਾ ਮਿੱਤਰ ਪਿਆਰੇ ਮਿਲ ਗਏ ਤੇ ਹੈ, ਉਹ ਘੁੱਟ ਪੀ ਲਈ।
ਹਾਂ।
ਉਹਦੇ ਨਾਲ ਸਿਰ ਜਾ ਫੜਿਆ ਪਿਆ। ਪ੍ਰੀਤ ਕੁਰੇ, ਮੈਨੂੰ ਪਤਾ ਉਹ ਤਾਂ ਤੂੰ ਮੈਨੂੰ ਸੁੱਤੇ ਪਏ ਨੂੰ ਫੜਾ ਦੇਣੇ ਚਾਹ।
ਸੱਚੀ ਗੱਲ ਹੈ।
ਹੈਂ, ਅੱਜ ਪਤਾ ਨਹੀਂ ਤੇਰੀ ਨਹੀਂ ਕੰਮ ਮੁੱਕਣ ਚ ਆਈ।
ਉਹ ਚਮਕੀਲਾ ਨਹੀਂ ਕਹਿੰਦਾ ਸੀ, ਦਾਰੂ ਤਾਂ ਨਾਲ ਜੱਟ ਦੇ ਕਬਰਾਂ ਤੱਕ ਜਾਊ, ਹਨਾ?
ਹਾਂ, ਹਾਂ, ਤੈਨੂੰ ਪਤਾ ਹੈ।
ਉਹ ਕੰਮ ਤੇਰਾ ਹੈ। ਡਾਕਟਰ ਨੇ ਮਨਾ ਕਰਿਆ ਸੀ ਵੀ ਦਾਰੂ ਤਾਂ ਮੂੰਹ ਤੇ ਨਹੀਂ ਧਰਨੀ ਹੈਗੀ।
ਉਹ ਮੈਂ ਮੈਂ ਕਾਹਨੂੰ ਪੀਂਦਾ ਸੀ?
ਰਾਤ ਪੀ ਕੇ ਆ ਗਿਆ।
ਕੋਈ ਦੋਸਤ ਪਿਆਰੇ ਕਦੋਂ ਇਕੱਠੇ ਹੋਏ ਨੇ, ਉਹ ਪੀ ਲੈ, ਕੁਛ ਨਹੀਂ ਹੁੰਦਾ ਇੱਕ ਦਿਨ ਨਾਲ।
ਸਹੀ ਗੱਲ ਹੈ।
ਇੱਕ ਘਰ ਦੀ ਮੈਨੂੰ ਠੰਡ ਜੀ ਕਰਕੇ ਮੇਰਾ ਵੀ ਜੀ ਜਾ ਕਰਿਆ।
ਫਿਰ ਹੁਣ ਫਿਰ ਵਗ ਜਾ, ਲਾਇਆ ਪੈਗ, ਰਹਿਣ ਦੇ, ਚਾਹ ਤੋਂ ਕੀ ਲੈਣਾ ਹੈਗਾ?
ਉਹ ਬਣਾ ਦੇ ਪ੍ਰੀਤ ਕੁਰੇ, ਸਿਰ ਜਾ ਫੜ ਰੱਖਿਆ ਨੇਮ ਤੋਂ, ਸਿਰ ਬਾਹਲਾ ਦੁਖਣ ਲੱਗ ਰਿਹਾ।
ਤੇਰਾ ਤਾਂ ਸਿਰ ਦੁਖਦੀ ਰਹਿੰਦਾ, ਨਾ ਪੀਆ ਕਰ ਮੂੰਹ ਤੋਂ। 50 ਵਾਰੀ ਕਹਤਾ ਵੀ ਘੱਟ ਪੀ ਲਿਆ ਕਰ। ਤੜਕੀ ਕਹੂਗਾ ਮੈਂ ਪੀਂਦਾ ਨਹੀਂ, ਆਥਣੇ ਜਾ ਕੇ ਫੇਰ ਡੱਕਿਆ ਆਉਂਦਾ।
ਉਹ ਭੈਣ, ਆਥਣੇ ਜੇ ਕਦੋਂ ਦੋਸਤ ਮਿਲ ਜਾ, ਫਿਰ ਉਹਨੂੰ ਐ ਕਹਿਦਾ ਵੀ ਨਾ ਪੀਵਾਂ। ਮਸਾਂ ਮਸਾਂ ਕੋਈ ਮਿਲਦਾ। ਇੱਕ ਘਰ ਦੀ ਦੇ ਕਰਕੇ ਮੇਰਾ ਜੀ ਜਾ ਕਰਿਆ, ਕਹਿੰਦੇ ਤਾਂ ਇਹ ਤਾਂ ਕਹਿੰਦੇ ਦਵਾਈ ਦੀ ਕੰਮ ਕਰਦੀ ਹੁੰਦੀ ਐ।
ਹੋਰ? ਆਪੀ ਦਵਾਈ ਦਾ ਕੰਮ ਕਰਨੀ।
ਹੈਂ?
ਚੰਗੇ ਔਲੇ ਪਾ ਲੇ ਤੇ ਹੋਰ ਕੁੱਤੇ ਦੇ ਕੀ ਉਹ ਵਿੱਚੇ ਇਲਾਇਚੀਆਂ ਪਾ ਲੀਆਂ।
ਬਾਹਲਾ ਕੁਛ ਪਾਇਆ ਹੋਇਆ ਤੇ ਸੇਬ ਸੂਬ ਅੰਗੂਰ ਅੰਗਾਰ ਜੇ ਸਾਰੀ ਪਾਈ ਫਿਰਦਾ ਤੇ।
ਕੀ ਕੁਛ ਪਾਉਣੇ ਹੋ, ਕੀ ਕੁਛ ਨਾ। ਇੱਥੇ ਤਾਂ ਪੰਜੀਰੀ ਲਾ ਲੈਂਦਾ ਸਾਰਾ ਸਿਆਲ, ਨਾਲੇ ਆਪ ਖਾਂਦਾ, ਨਾਲੇ ਮੇਰੇ ਵਰਗੀ ਮਾਤੜ ਖਾ ਲੈਂਦੀ ਦੋ ਚਮਚੇ।
ਉਹ ਮੇਰਾ ਤੇਜ਼ਾਬ ਬਣਦਾ ਭਣੋਏ, ਮੈਂ ਕਿੱਥੇ ਪਾ ਲਾਂ ਉਹਨੂੰ ਅੰਦਰ? ਤੈਨੂੰ ਤੇਰੇ ਵਾਸਤੇ ਪੰਜੀਰੀ ਰਲਾ ਦੂੰ, ਤੂੰ ਘੁੱਟ ਚਾਹ ਦੀ ਬਣਾ ਦੇ, ਰਮੈਣ ਸੇੜ ਕੇ ਖੜ ਜਾਣੀ ਐ।
ਦਾਰੂ ਨਾਲ ਤਾਂ ਨੀ ਤੇਜ਼ਾਬ ਬਣਦਾ, ਉੱਠਣ ਸਾਰ ਕਹਿ ਦਿੰਦਾ ਵੀ ਲੱਸੀ ਚ ਨੂਣ ਪਾ ਕੇ, ਉਦੋਂ ਤੇਜ਼ਾਬ ਕਿੱਧਰ ਜਾਂਦਾ?
ਓਏ ਆਪਣੇ ਤਾਂ ਬਣੀ ਆਈ ਐ, ਇਹ ਘੁੱਟ ਨਾ ਪੀਵਾਂਗੇ ਮਾੜਾ ਮੋਟਾ, ਇਹ ਰੇਹਾਂ ਸਪਰੇਹਾਂ ਵਾਲੀ ਐ, ਆਪਾਂ ਇਹਦਾ ਹਾਜ਼ਮ ਵੀ ਨਹੀਂ ਆਉਂਦੀ।
ਹੋਰ ਜ਼ਰੂਰੀ ਹੈ। ਹੈਂ? ਐ ਕਰਿਆ ਕਰ, ਪੈਗ ਕੱਖ ਨੇ ਮੈਂ ਵੀ ਲਾ ਲਿਆ ਕਰੂੰ, ਮੇਰੇ ਵੀ ਹਾਜ਼ਮ ਆ ਜਾ ਕਰੂ, ਹਨਾ?
ਪ੍ਰੀਤ ਕੁਰੇ, ਤੇਰੇ ਵਾਸਤੇ ਪੰਜੀਰੀ ਰਲਵਾ ਦਾਂਗੇ ਆਪਾਂ।
ਅੱਛਾ।
ਆ ਮੇਥੇ ਮੂਥਿਆਂ ਵਾਲੀ ਵਧੀਆ, ਉਹ ਕਹਿੰਦੇ ਵਧੀਆ ਰਹਿੰਦੀ ਆ, ਤੇਰੀ ਢੂਹੀ ਢਾਹੀ ਦੁਖਦੀ ਆ, ਸੈੱਟ ਹੋ ਜਾਏਗੀ।
ਸਹੀ ਗੱਲ ਹੈ।
ਹੈਂ?
ਤੂੰ ਪੀਆ ਕਰ ਮੂਤ, ਮੈਨੂੰ ਰਲਵਾ ਦੇ ਪੰਜੀਰੀ। ਹਨਾ?
ਓਏ ਤੂੰ ਮੂਤ ਕਹਿ ਕੇ ਰਾਂਦ ਕੱਟੀ ਜਾਂਦੀ ਆ, ਪਤਾ ਕਿੰਨੇ ਪੈਸੇ ਲੱਗਦੇ ਨੇ?
ਤੜਕੇ ਨੂੰ ਡਾਕਟਰ ਦੇ ਵੀ ਪੈਸੇ ਲੱਗਦੇ ਨੇ, ਫਿਰ ਕਹਿਣਾ ਕੱਚਾ ਜੀ ਹੁੰਦਾ, ਘਬਰਾਹਟ ਜੀ ਹੋਈ ਜਾਂਦੀ ਹੈ।
ਹੋਇਆ ਤਾਂ ਹੁਣ ਵੀ ਐਂ ਪਿਆ।
ਹਾਂ ਹਾਂ, ਫਿਰ
ਨੇਮ ਤੋਂ ਕਿਵੇਂ ਨਾ ਪੁੱਛਾ ਕੱਢਦੀ ਉਹਨੇ, ਐਂ ਦੱਸੀ ਜਾਂਦੀ ਆ ਤੂੰ ਤਾਂ।
ਉਹ ਮੈਨੂੰ ਪਤੀ ਆ, ਹੁਣ ਕਿੰਨੇ ਸਾਲ ਹੋ ਗਏ ਤੇਰੇ ਨਾਲ ਵਿਆਹੀ ਨੂੰ, ਮੈਨੂੰ ਅੱਜ ਦੀ ਆ ਮੈਂ?
ਉਹ ਮੈਨੂੰ ਪਤਾ ਪ੍ਰੀਤ ਕੁਰੇ, ਐ ਤਾਂ ਤੂੰ ਨੇਮ ਤੋਂ ਦਿਲ 'ਚ ਤਾਂ ਨਹੀਂ ਖੋਰ ਰੱਖਦੀ। ਬਣਾ ਲੈ ਘੁੱਟ ਚਾਹ ਹੁਣ।
ਬਾਈ ਜਾ, ਲਿਆਉਣੀ ਆ, ਬਣਾਈ ਪਈ ਆ ਚਾਹ। ਪਤੀ ਮੈਨੂੰ ਚਾਹ।
ਲਿਆ, ਲਿਆ। ਉਹ ਦੇਖ ਓਏ, ਕੀ ਪਤਾ ਨਹੀਂ ਇਹਨੂੰ ਹੋਇਆ ਰਹਿੰਦਾ। ਇਹ ਤਾਂ ਦਿਲੋਂ ਪਿਆਰ ਕਰਦੀ ਐ, ਲੈ ਕਿਤੇ ਕਿਤੇ ਪਤਾ ਨਹੀਂ ਕੀ ਚੜ ਜਾਂਦਾ। ਉਹ ਤੂੰ ਵੀ ਯਾਰ ਵਿਹਲਾ, ਇਹਨੂੰ ਛੇੜਖਾਨੀ ਕਰਨ ਤੇ ਐ, ਕੰਮ ਤੇਥੋਂ ਹੁੰਦਾ ਨਹੀਂ, ਦਵਾਈ ਤੇਰੀ ਚੱਲਦੀ ਐ, ਦੁਬਾਰੇ ਦੁਬਾਰੇ ਫੇਰ ਪੀ ਆਣਾ, ਆ ਕੇ ਫਿਰ ਇਹਦੇ ਗੌਰੀਆਂ ਮਾਰਦਾ।
ਵਾਹ ਤੇਰੀ ਭੈਣ ਦੇ ਡਾਂਗ ਬੱਤ ਲਾ ਰੱਖੇ ਨੇ ਓਏ। ਹਾਏ, ਉਹਨੂੰ ਕਿਹਾ ਹੀ ਪਤੰਦਰ ਨੂੰ ਦੂਜੀ ਖਵਾ ਦੇ, ਤਾਕੜੀ ਖਵਾਤੀ ਜਾਦੇ। ਹੁਣ ਕਰੀਏ ਕੀ? ਇੱਕ ਤੋਂ ਠੰਡ ਭੈਣ ਦੇ ਵੀਰ ਦੀ, ਰੱਬਾ ਕਰ ਲਾ ਓਏ, ਓਏ ਓਏ, ਤੂੰ ਤਾਂ ਤਰਸ ਕਰ ਲਾ। ਪਿਛਲੇ ਸਿਆਲ ਦੀ ਲੋਈ ਲਿਆਂਦੀ ਹੁੰਦੀ ਆ, ਕੱਪੜੇ ਵੀ ਨਹੀਂ ਲਿਆਂਦੇ ਹੈਗੇ ਐਤਕੀ ਤਾਂ। ਹੈ ਇੰਨੀ ਠੰਡ ਕਿਉਂ ਪਾਈ ਜਾਂਦਾ ਪਤੰਦਰਾ? ਕਰ ਲਾ ਓਏ ਰੱਬਾ ਤਰਸ, ਸਹੁੰ ਰੱਬ ਦੀ ਤੇਰਾ ਮੈਂ ਸਾਰੀ ਉਮਰ ਦੇਣ ਨਹੀਂ ਦਊਂਗਾ। ਜਦੋਂ ਤੇਰੇ ਕੋਲੇ ਆ ਗਿਆ ਨਾ, ਸਹੁੰ ਰੱਬ ਦੀ ਤੇਰੀਆਂ ਲੱਤਾਂ ਘੁੱਟਿਆ ਕਰੂੰ। ਧਰਮਰਾਜ ਕਰ ਲਾ ਤਰਸ ਓਏ ਸਾਡੇ ਤੇ, ਠੰਡ ਘੱਟ ਡੇਗਦੇ। ਪਤੰਦਰਾ ਜਮੀ ਕੋਰੀ ਬੰਨ ਰੱਖਿਆ ਹੈਗਾ ਹੈ। ਦੇਖ ਲਾ ਲੈ ਪੂਰੀ ਠੰਡ ਭੈਣ ਦੀ ਡਾਂਗ ਇਹਦੀ ਦੀ ਓਏ, ਸਾਰਾ ਦਰਖਤ ਗਿੱਲਾ ਹੋ ਰਿਹਾ ਓਏ। ਹਾਏ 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 ਹਾਏ, ਠੰਡ ਬਹੁਤ ਹੈ, ਕੀ ਕਰੇ ਬੰਦਾ? ਦੇਖਦਾ ਜੇ ਪੀਤੂ ਘਰੇ ਮਿਲੂਗਾ। ਹਾਏ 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 ਹਾਏ। ਉਹ ਪੱਟੂ ਫਿਰਦਾ ਹੈ, ਫਿਰਦਾ ਸ਼ਰਾਬ ਨਾਲ ਰੱਜਿਆ, ਬਿਨਾਂ ਗੱਲ ਤੋਂ ਆ ਕੇ ਅੰਦਰ ਵੱਜਿਆ। ਕੀ ਗੱਲ ਆ ਭਾਈ, ਠੀਕ ਹੈ?
ਉਹ ਜਮਾ ਠੀਕ ਆ, ਤੂੰ ਦੱਸ ਕਿੱਧਰ ਆਇਆ ਤੜਕੀ ਤੜਕੇ ਓਏ?
ਆ ਫਰਿੱਜ ਜਾ ਕੇ ਮੈਂ ਕੱਢ ਰੱਖਿਆ ਬਾਰੇ।
ਉਹ ਤਾਂ ਲਾਈਟ ਵੱਧ ਘੱਟ ਜੀ ਆ ਗਈ ਸੀ, ਮੱਚ ਗਿਆ ਕਹਿੰਦੇ।
ਨਮੂਨੀਆ ਨਾ ਕਰਾ ਦਿਓ ਪਤੰਦਰੋਂ, ਅੰਦਰ ਧਰ ਦੋ ਇਹਨੂੰ, ਕਿਤੇ ਨਮੂਨੀਆ ਹੋ ਜੇ। ਠੰਡ ਦੇਖ ਲੈ ਕਿੰਨੀ ਆ।
ਤੈਂ ਤਾਂ ਲੋਈ ਲੈ ਰੱਖੀ ਉੱਪਰ, ਤੂੰ ਨਾ ਇਹਦੇ ਹੱਥ ਲਾਈ ਜਾਈਂ ਕਿਤੇ
ਹੋਰ ਰੱਬ ਨੇ ਤੇਰੀ ਭੈਣ ਨੂੰ ਤੈਨੂੰ ਦਾ ਕਾਲਾ ਕਰ ਰੱਖਿਆ ਉਹ ਸਾਰਾ ਹੈ।
ਮੱਚ ਗਿਆ ਫਿਰ ਸਾਰੀ ਇਹ ਮੱਚ ਗਿਆ।
ਭੈਣ ਦੇ ਕਿਹਨੇ ਮਚਾਤਾ ਇਹ?
ਉਹ ਲਾਈਟ ਵੱਧ ਘੱਟ ਆ ਗਈ।
ਉਹ ਕਾਹਨੂੰ ਯਾਰ ਬਾਈ, ਗੱਲ ਮੰਨਾ ਭਾਬੀ ਸੁੱਡ ਲੈ।
ਵੱਧ ਘੱਟ ਨਾ ਬੋਲ ਮੇਰੇ ਸਾਲਾ, ਕਿਹੜੀ ਘੁੱਟ ਚਾਹ ਪੀਣੀ ਹੁੰਦੀ ਉਹ ਵੀ ਹਟਵਾ ਦੇਗਾ।
ਫਿਰ ਦੇਖ ਲੈ ਮੰਗਾਲਾ ਜੇ ਹੈਗੀ ਚਾਹ,
ਪ੍ਰੀਤ
ਕੁੱਟ ਕ ਮੰਗਾਲਾ ਚਾਹ।
ਉਹ ਚਾਹ ਦੇ ਕੇ ਜਾਈ ਘੁੱਟ ਦਾ।
ਆਏ ਸੀ ਗੱਲ, ਮੈਂ ਤਾਂ ਧਰਮਰਾਜ ਨਾਲ ਪ੍ਰੀਤੀਆਂ ਲੰਘ ਆਈਆਂ ਆਉਂਦੇ ਆਉਂਦੇ। ਧਰਮਰਾਜ ਨੂੰ ਮੈਂ ਆਖਿਆ, ਮੈਂ ਕਿਹਾ ਤੂੰ ਠੰਡ ਘਟਾ ਦੇ, ਮੈਂ ਤੇਰੇ ਕੋਲੇ ਮੈਂ ਜਦੋਂ ਉੱਤੇ ਆ ਗਿਆ ਮੈਂ ਤੇਰੀਆਂ ਲੱਤਾਂ ਘੁੱਟਿਆ ਕਰੂੰ, ਠੀਕ ਹੈ? ਮੈਂ ਜੇ ਤੂੰ ਕਿਹਾ ਕਰੇਂਗਾ ਵੀ ਪਿੰਡੋਂ ਭੁੱਕੀ ਜਾ ਕੇ ਲਿਆਉਣੀ ਆ, ਮੈਂ ਪਿੰਡੋਂ ਭੁੱਕੀ ਚੱਕ ਕੇ ਉੱਤੇ ਲੈ ਕੇ ਜਾਇਆ ਕਰੂੰ।
ਅੱਛਾ ਤੂੰ ਗੱਲਾਂ ਵੀ ਕਰਨਾ ਧਰਮ ਨਾਲ, ਕੋਈ ਨਸ਼ਾ ਓਵਰ ਹੋ ਜਾਂਦਾ ਹੋਣਾ ਕੰਜਰ ਦਾ ਕਿਹੜਾ।
ਧਰਮਰਾਜ ਨਾਲ ਮੇਰੀ ਸਿੱਧੀ ਗੱਲਬਾਤ ਹੈ ਨਾ ਓਏ।
ਅਸੀਂ ਸਾਰਾ ਦਿਨ ਫਿਰਦੇ ਆ।
ਆ ਲਓ ਜੀ, ਚਾਹ ਪੀ ਲਓ।
ਲੈ ਓਏ ਤੈਨੂੰ ਚਾਹ ਪਾਵਾਂ ਗਲਾਸ ਚ ਪਾਲਾ ਜਾਂ ਉੱਤਰ ਜੂ ਉਤਰਾ।
ਹੈ ਪਾਲਾ ਤਾਂ ਬਹੁਤ ਹੋ ਰਿਹਾ ਨਾ ਭਾਬੀ।
ਹੈ ਵੇ ਤੂੰ ਤੜਕੇ ਚੱਕ ਕੇ ਮੂੰਹ ਦਾ ਨੂੰ ਤੁਰ ਪੈਣਾ।
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ ਤੇ ਸਤਿ ਸ੍ਰੀ ਅਕਾਲ ਰੁੜ ਜਾਣਾ।
ਸਤਿ ਸ੍ਰੀ ਅਕਾਲ,
ਦੇਖ ਲੈ ਕਿਵੇਂ ਨੌਂ ਲੱਗ ਲੱਗ ਰਿਹਾ ਥੱਲੇ ਦਾ ਕਿੰਨਾ।
ਸਤਿ ਸ੍ਰੀ ਅਕਾਲ। ਪਤਾ ਕੀ ਚੱਕਰ ਹੈ, ਸਿਆਣੇ ਕਹਿੰਦੇ ਹੁੰਦੇ ਨੇ ਵੀ ਭਾਬੀ ਰੱਬ ਦਾ ਰੂਪ ਹੁੰਦੀ ਹੈ।
ਉਹ ਬਹਿ ਜਾ ਤੂੰ ਇੱਧਰ ਆ ਕੇ। ਉਹ ਤਾਂ ਫਿਰ ਤੈਨੂੰ ਪਤਾ ਇੰਨਾ ਕਿ ਤੈਨੂੰ ਪਤਾ।
ਹਾਂ, ਧਰਮਰਾਜ ਦੀ ਗਈ ਮੈਨੂੰ ਇਹਦੇ ਚ।
ਅੱਛਾ ਲੈ
ਹਾਂ, ਧਰਮਰਾਜ ਦੀ ਗਈਗਾ।
ਮੇਰੇ ਤਾਂ ਧਰਮਰਾਜ ਦਿਖਿਆ ਨਹੀਂ, ਨਹੀਂ ਗੌਰ ਕਿਹੜਾ ਨਾ ਦੱਬ ਦਿੰਦੀ ਮੈਨੂੰ।
ਕਮਾਲ ਹੈ।
ਆਹੋ ਆਹੋ, ਹੋਰ ਭਾਬੀ ਠੀਕ ਹੈ?
ਠੀਕ ਆ, ਵਧੀਆ।
ਹੋਰ ਠੰਡ ਬਹੁਤ ਕਰਾ ਰੱਖੀ ਆ ਹੈ।
ਹੋਰ
ਆਹਾ ਫੂਕਤਾ ਫੂਕਤਾ ਅੱਗ ਲਾਤੀ ਇਹਨੂੰ ਹੈ।
ਕਿਉਂ
ਉਹ ਇਹਨੇ ਕਾਹਨੂੰ ਫੂਕਤਾ, ਲਾਈਟ ਵੱਧ ਘੱਟ ਆ ਗਈ ਤੀ।
ਓਏ ਮਾੜਾ ਜਿਹਾ ਕਾਹਨੂੰ ਇਹਨੇ ਛੱਡਤੀ ਹੋਣੀ ਜਾਦੇ, ਸੁੱਚ ਫੜੀ ਹੋਈ ਸੀ, ਕੋਈ ਪਤਾ ਨਹੀਂ ਹੈਗਾ ਫੂਕਤਾ ਹੁਣ।
ਲੈ ਛੱਡਣ ਦੇ ਹੱਥ 'ਚ ਸੁੱਚ ਫੜੀ ਹੋਈ ਤੀ। ਘੁੱਟ ਚਾਹ ਦੀ ਪੀਣੀ ਆ ਪੀ ਲੈ, ਕਿਤੇ ਤੂੰ ਵੀ ਨਾ ਜਾਈ।
ਮਿੱਠਾ ਥੋੜਾ ਜਿਹਾ ਜ਼ਿਆਦੇ ਪਾ ਰੱਖਿਆ
ਲੈ
ਫਿਰ ਨਾ ਪੀ ਧਰ ਦੇ ਗਲਾਸ ਥੱਲੇ ਹਾਂ ਲੱਗ ਜੂਗੀ ਨਾਲ।
ਨਾ, ਐ ਤਾਂ ਲੰਘ ਜੂਗੀ ਮੇਰਾ।
ਹੋਰ ਤੂੰ ਤੜਕੀ ਮੂੰਹ ਚੱਕ ਲਿਆ ਇੱਧਰ ਸਾਹਮਣੇ ਕੋਈ ਹੈ ਵੇ।
ਆ ਠੰਡ ਠੰਡ ਬਹੁਤ ਹੈ।
ਆ ਤੇਰੀ ਭਾਬੀ ਕੀ ਪੁੱਛਦੀ ਆ ਪਹਿਲਾਂ ਉਹ ਤਾਂ ਦੱਸ ਦੇ।
ਹੈ
ਆ ਕੀ ਕਰਖਿਆ ਤਾਂ ਬਾਂਝੀ ਤੇ
ਇਹ ਤਾਂ ਉਹ ਹੈ ਲੰਗੂਟੀਆ ਯਾਰਾ ਮੇਰਾ।
ਨੌ ਛਪਾਇਆ ਹੋਇਆ ਮੇਰੇ ਯਾਰ ਦਾ।
ਹੈਮੀ ਹੈ।
ਹੈਮੀ ਛਪਾਇਆ ਹੋਇਆ।
ਕੈਨੇਡਾ ਵਾਲਾ ਹੈ ਓਏ।
ਕੈਨੇਡਾ ਵਾਲਾ।
ਉਹ ਤੇਰੀ ਬਾਹਲਾ ਪੱਕਾ ਓਏ ਤੂੰ ਤਾਂ।
ਦੇਖ ਲਾ। ਲੰਗੋਟ, ਇਹ ਪਤਾ ਕੀ ਚੱਕਰ ਹੈ?
ਪਤਾ ਕੀ ਚੱਕਰ ਹੈ?
ਹਾਂ।
ਚੱਕਰ ਤੈਨੂੰ ਮੈਂ ਦੱਸਦੀ ਵੀ ਇਹ ਤਾਂ ਵਧੀਆ ਰਿਹਾ, ਇਹਦੇ ਨਾਲੋਂ ਇੱਕ ਪਾਸਾ ਕਰਕੇ ਬਾਹਰ ਜਾ ਕੇ ਆਪਦਾ ਵਧੀਆ ਸੈੱਟ ਹੋ ਜਾਊਗਾ।
ਹਾਂ।
ਵਧੀਆ ਰਹਿ ਜੂ।
ਕਿਤੇ ਉਰੇ ਰਹਿੰਦਾ ਇਹ ਮਲੰਗ ਨੇ ਆਪਣਾ ਤਾਂ ਕੁਝ ਬਣਨਾ ਨਹੀਂ ਸੀ, ਉਹਦਾ ਹਾਂ, ਉਹਨੂੰ ਵੀ ਵਿਗਾੜ ਦੇਣਾ।
ਉਹਦਾ ਬਣਨ ਨਹੀਂ ਦੇਣਾ ਦੀ ਇਹਨੇ।
ਇਹੋ ਜੀ ਗੱਲ ਨਹੀਂ, ਪਤਾ ਕੀ ਚੱਕਰ ਹੈ, ਯਾਰੀਆਂ ਨੇ ਜਿਹੜੀਆਂ ਉਹ ਪੈਸੇ ਸ਼ੌਹਰਤਾਂ ਦੇਖ ਕੇ ਨਹੀਂ ਲੱਗਦੀਆਂ ਭਾਬੀ, ਦਿਲੋਂ ਪਿਆਰ ਹੋਣਾ ਚਾਹੀਦਾ।
ਤੇ ਤੇਰਾ ਕੰਮ ਹੈ, ਜਿੰਨੇ ਨੰਗ ਉਹ ਨਹੀਂ ਕਹਿੰਦੇ ਹੁੰਦੇ, ਜਿੰਨਾ ਨੰਗ ਓਨੀ ਢੰਗ, ਉਹ ਕੰਮ ਤੇਰਾ ਹੋ ਰਿਹਾ।
ਸੁਣਾ ਸੁਣਾ। ਔਨੀ ਢੰਗ, ਮੇਰੀ ਗੱਲ ਸੁਣ ਲੈ, ਹਲੇ ਤਾਂ ਬਾਈ ਇੱਥੇ ਨੌ ਛਪਾਇਆ, ਪੱਟ ਤੇ ਮੋਰਨੀ ਛਪਾਉਣੀ ਆ ਹਲੇ ਤਾਂ ਮੈਂ।
ਓਏ ਅਮਲੀ, ਤੂੰ ਅਮਲੀ ਬੰਦਾ, ਤੇਰੇ ਨਾਲ ਕਿਵੇਂ ਸੈਟਿੰਗ ਆ ਗਈ?
ਠੀਕ ਹੈ। ਸਾਈਟਿੰਗ ਸ਼ੂਟਿੰਗ ਨਹੀਂ, ਦਿਲੋਂ ਪਿਆਰ ਸੀ ਬਾਈ, ਲੰਗੋਟੀਆ ਯਾਰ ਸੀ ਮੇਰਾ।
ਅੱਛਾ।
ਹਾਂ, ਲੰਗੋਟੀਆ ਜੁੰਡੀ ਦਾ ਯਾਰ ਸੀ ਮੇਰਾ ਪੂਰਾ।
ਵਧੀਆ ਬਾਕਿਆ ਵਿਚਾਰਾ ਆਉਂਦਾ ਹਨਾ।
ਕੈਨੇਡਾ ਰਹਿੰਦਾ ਹੁਣ, ਕੈਨੇਡਾ ਗੋਰੀਆਂ ਕੋਲੇ ਰਹਿੰਦਾ ਉਹ।
ਕਰ ਲੈਣਾ ਫੋਨ ਫਾਨ ਓਏ।
ਫੋਨ ਵੀਡੀਓ ਕਾਲਾਂ ਦਿਖਾਉਂਦਾ ਮੈਨੂੰ ਉਹ।
ਅੱਛਾ।
ਹਾਂ, ਉਹ ਭੈਣ ਦੇ ਯਾਰ ਦੀ ਉਹ ਲੰਬੀ ਜੀ ਗੱਡੀ ਨਹੀਂ ਹੁੰਦੀ, ਲੰਬੀ ਜੀ ਭਾਬੀ, ਖਾਸੀ ਲੰਬੀ ਜੀ।
ਉਹ ਬਹਿ ਕੇ ਦੱਸ ਦੇ, ਬਹਿ ਕੇ।
ਉਹ ਚ ਪੈਂਦਾ ਉਹ ਲੰਬੀ ਜਿਹੀ ਗੱਡੀ ਚ ਖਾਸ।
ਕੇ ਦੱਸੂਗਾ ਵੀ ਐਡੀ ਲੰਬੀ
ਓਏ ਲੰਮੀ ਲੰਮੀ ਉੱਥੇ ਤੱਕ ਵਗ ਗਿਆ।
ਤੇ ਉਹ ਮੇਰਾ ਮੈਂ ਦੱਸਦਾ, ਉਹ ਬੰਦਾ ਇਹੋ ਜਿਹਾ ਸੀ, ਅਸੀਂ ਤੈਨੂੰ ਮੈਂ ਭਾਬੀ ਸੁਣਨ ਵਾਲੀ ਆ ਗੱਲ, ਕਿਉਂ ਮੇਰਾ ਯਾਰ ਪੂਰਾ ਜੁੰਡੀ ਦਾ ਸੀਗਾ।
ਪੀ ਲਾ, ਗਰਮ ਹੈ ਚਾਹ।
ਅਸੀਂ ਬਾਈ ਸਾਰੀ ਰਾਤ ਸਾਡੇ ਮੀਂਹ ਪਈ ਗਿਆ ਉੱਤੇ, ਉਹਦੀ ਭੂਆ ਕੇ ਜ਼ਮੀਨ ਪਾਉਂਦੇ ਸੀ ਅਸੀਂ।
ਅੱਛਾ।
ਉਹ ਸਾਰੀ ਰਾਤ ਮੀਂਹ ਪਈ ਗਿਆ ਸਾਡੇ ਉੱਤੇ। ਦੇਖ ਲਾ, ਇੱਕੇ ਲੋਈ ਸਾਡੇ ਕੋਲੇ, ਇੱਕੇ ਲੋਈ ਚ ਪਤੰਦਰ ਅਸੀਂ ਦੋਨੇ ਹੀ ਬੈਠੇ ਰਹੇ।
ਪਿਆਰ ਤੀ ਹਾਂ।
ਪਿਆਰ ਸੀ। ਯਾਰੀ ਹੁੰਦੀ ਆ ਯਾਰੀ।
ਨਾ, ਪਿਆਰ ਤੀ।
ਪਤਾ ਕੀ ਚੱਕਰ ਆ ਭਾਬੀ, ਅੱਜ ਕੱਲ ਖੰਡ ਦੀਆਂ ਬੋਰੀਆਂ ਤਾਂ ਹਰੇਕ ਨਾਲ ਚੱਕੀ ਫਿਰਦਾ ਹਨਾ, ਉਹਦੀ ਖੰਡ ਮਿੱਠੀ ਜਾਣ ਕਹਿੰਦਾ, ਪਰ ਉਹ ਖੰਡ ਆ ਕਿਸੇ ਤੋਂ ਚਾਹ ਚ ਪੈਂਦੀ ਹੈ।
ਸਹੀ ਗੱਲ ਹੈ।
ਠੀਕ ਹੈ, ਬਾਕੀ ਭੌਂਕਾ ਨਾ ਸਮਝੀ ਮੈਨੂੰ, ਭੌਂਕਾ ਨਾ ਸਮਝੀ, ਇੰਨੀ ਲੱਗੀ ਹੋਈ ਅੰਦਰ।
ਇਹ ਤਾਂ ਗੱਲ ਓਏ ਐ ਤਾਂ ਦੇਖ ਲੈ।
ਉਹ ਤਾਂ ਮੈਂ ਦੇਖ ਲਿਆ, ਤੇਰੀ ਜੀਭ ਚਰ ਚਰ ਚੱਲਦੀ ਆ।
ਬੀਕਾਨੇਰ ਵਾਲੀ ਖਾਧੀ ਹੋਈ ਐ।
ਦੇਖ ਲੈ ਕਿੱਡੀ ਲੱਗ ਰਹੀ ਹੈ, ਕੈਂਚੀ ਵਾਂਗੂ ਚੱਲਦੀ ਹੈ ਜ਼ਬਾਨ ਤੇਰੀ।
ਹਾਂ, ਬੀਕਾਨੇਰ ਵਾਲੀ ਖਾਧੀ ਹੋਈ ਆ, ਅੱਜ ਇੰਨੀ ਲੱਗੀ ਹੋਈ ਆ, ਅੱਜ ਜਾਂ ਤਾਂ ਕਿਸੇ ਨੂੰ ਮਾਰ ਦੂੰ ਜਾਂ ਮਰ ਜੂੰ।
ਖਵਾ ਦੇ ਭੋਰਾ, ਇਹ ਹੈਗੀ ਓਏ।
ਹਾਂ ਹੈ।
ਇਹ ਹੈਗੀ ਖਵਾ।
ਆ ਦੇਖ ਲੈ, ਤੇਰਾ ਵਾਲਾ ਦੇਖ ਲੈ।
ਉਹ ਠੰਡ ਕਰਕੇ ਕਹਿਣਾ ਮੈਂ ਤਾਂ।
ਤੂੰ ਕੀ ਮੰਗਦਾ ਜੀ, ਇਹਦਾ ਕੀ ਪਤਾ ਕੀ ਪਾਇਆ ਹੋਊਗਾ ਉਹਨਾਂ ਚ, ਗੋਲੀਆਂ ਗੱਪੇ, ਕਹਿਣਾ ਮਾਰਾ ਪਿਓਰ ਨਹੀਂ ਫਿਰਦਾ ਹੈਗਾ ਇਹ।
ਹੈਲੋ ਹੈਲੋ, ਬਾਉਣ ਬਿਟਾ ਵਾਲੀ ਨਹੀਂ ਕਰਦੇ ਅਸੀਂ, ਬਾਉਣ ਬਿਟਾ ਪਾ ਕੇ ਨਹੀਂ ਖਾਂਦੇ, ਪਿਓਰ ਖਾਧੀ ਹੋਈ ਆ, ਮਲਾਈ ਵਰਗੀ ਪਈ ਸੀ, ਕਾਲਾ ਮਾਲ, ਕਾਲਾ ਮਾਲ ਪਿਆਈਗਾ ਪੂਰਾ।
ਤੂੰ ਆਇਆ ਕਿ ਮੈਂ ਪਹਿਲਾਂ ਮੈਨੂੰ ਉਹ ਤਾਂ ਦੱਸ ਦੇ, ਹੋਰੇ ਰਮੈਣ ਸੇਠ ਲਈ ਆ ਕੇ।
ਕਿੱਥੇ ਤੁਹਾਡਾ ਵਾਲਾ?
ਪੂਰੀ ਫਿਰਦਾ ਉਹ, ਉਹਨੇ ਕਿੱਥੇ ਜਾਣਾ?
ਪੀਤੂ ਓਏ, ਓਏ ਪੀਤੂ।
10 ਵਾਰੀ ਜਗਾਈ ਉਹਨੂੰ, ਉੱਠ ਕੇ ਨਹੀਂ ਆਇਆ, ਉਹ ਨਹੀਂ ਉੱਠਦਾ ਹੈਗਾ।
ਉਹ ਚਾਹ ਵਿੱਚੇ ਬੈਠਿਆ ਪੀਂਦਾ ਉਹ ਤਾਂ।
ਮੈਨੂੰ ਤਾਂ ਨੀ ਲੱਗਦਾ ਜੀਭ ਥੱਲੇ ਵਾਲੀ ਮਿਲੀ ਹੋਣੀ ਆ, ਕੰਧਾਂ 'ਚ ਟੱਕਰਾਂ ਮਾਰਦਾ ਵਾ ਜਿਹੜੇ ਹਿਸਾਬ ਨਾਲ।
ਮੱਥਾ ਟੇਕਦਾ ਭਾਬੀ ਖਾਸੇ ਚਿਰ ਬਾਅਦ।
ਮੱਥਾ ਟੇਕਣ ਨੂੰ ਇਹ ਜੋਤਾਂ ਵਾਲਾ ਬਾਬਾ ਹੈ।
ਉਹ ਬਹਿ ਜਾ ਕੋਈ ਨਾ, ਉਹ ਪੀੜੀ ਲੈ ਲੈ, ਉਹ ਪੀੜੀ ਲੈ ਲੈ, ਫਰਿੱਜ ਮਗਰ ਪਈ ਐ, ਬਹਿ ਜਾ ਰੇ।
ਭਾਬੀ ਹੈ। ਬਹਿ ਜਾ ਉਰੇ, ਬਹਿ ਜਾ ਓਏ। ਇਹਦਾ ਐ ਸੀ।
ਦੇਖ ਲੈ ਤੇਰੇ ਕਹੇ ਤੋਂ ਜਰਕਦੇ ਨੇ ਉੱਠਿਆ ਆ।
ਆਹ ਤਾਂ ਹੈਮੀ ਦੀ ਪਤਾ ਕੀ ਚੱਕਰ, ਫਿਰ ਜਾਰੀ ਇਹਦੇ ਨਾਲ ਵੀ ਹੈ।
ਆ ਕਾਦੀ ਲੱਗ ਰਹੀ ਸੀ ਤੇਰੀ ਭਾਬੀ ਹੱਕਾਂ ਮਾਰਨੋਂ ਖੜਾ ਹੋ ਕੇ ਰੋਟੀ ਟੁੱਕ ਖਾ ਲਾ।
ਜਾਰੀ ਇਹਦੇ ਨਾਲ। ਆ ਦੇਖ ਲੈ ਹੁਣ ਮਤਲਬ ਉਹਨੇ ਕਹਿਤਾ ਮੈਨੂੰ ਯਾਰ ਬਾਈ, ਪਤਾ ਕੀ ਚੱਕਰ ਹੈ, ਇੱਕ ਹੈਮੀ ਦੀ ਗੱਲ ਯਾਦ ਕਰਕੇ ਭਾਬੀ, ਯਾਰ ਵਿਛੜੇ ਯਾਰਾਂ ਤੋਂ ਜਿੰਦੇ ਮੇਰੀ ਇਹ ਪਤਾ ਨਹੀਂ ਕਦੋਂ ਮੇਲ ਹੋਣਗੇ।
ਕੋਈ ਨਾ ਮੇਲ ਹੋ ਜਾਣਗੇ, ਉਹਨੂੰ ਵਿਚਾਰੇ ਨੂੰ 2 ਰੁਪਏ ਕਮਾ ਲੈਣੇ, ਇੰਨੇ ਪੈਸੇ ਲਾ ਕੇ ਗਿਆ ਉਹ।
ਤੈਨੂੰ ਪਤਾ ਹੈ?
ਐ ਨਹੀਂ, ਇਹ ਤਾਂ ਮੈਂ ਤੇਰੀ ਗੱਲ, ਖੁਸ਼ੀ ਤਾਂ ਬਹੁਤ ਅੰਦਰੋਂ ਠੀਕ ਹੈ।
ਟੋਕਰਾ ਪੈਸਿਆਂ ਦਾ ਲਾ ਕੇ ਗਿਆ, ਟੋਕਰਾ ਪੈਸਿਆਂ ਦਾ।
ਖੁਸ਼ੀ ਦਾ ਬਹੁਤ ਹੈ, ਪਰ ਗੱਲ ਸਾਰੀ ਕੀ ਹੈ ਵੀ ਜਿਹੜੀ ਯਾਰੀ ਵਾਲਾ ਸੂ ਦਿਲ ਤੇ ਨੌ ਛਪਾਊ, ਇੱਕ ਪਾਸੇ ਜੇ ਤੇਰਾ ਛਪਾਲਾ।
ਇੱਕ ਗੱਲ ਤਾਂ ਹੈਗੀ, ਮੇਰੇ ਨਾਂ ਤਾਂ ਰਹਿੰਦੇ।
ਇੱਕ ਪਾਸੇ ਦੋ ਦਿਲ ਨੇ ਮੇਰੇ।
ਮੇਰਾ ਨਾਂ ਛਪਾਉਣ ਵਾਲਾ ਬੈਠਾ ਹੈ।
ਆ ਖੁੰਡਾ ਦੀਂਦਾ, ਖੁੰਡਾ ਫੇਰ ਦੂੰ ਮੈਂ ਤੇਰੇ।
ਹੈ ਵੇ।
ਹਾਂ।
ਉਹ ਕੈਨੇਡਾ ਗਿਆ ਸੀ ਤੇਰੇ ਵਾਲਾ ਦੋਸਤ ਹੈਮੀ, ਚੱਲ ਸਾਡੇ ਨਾਲ ਵੀ ਵਧੀਆ ਵਰਤ ਵਰਤੇਵਾ, ਫੈਮਿਲੀ ਵਧੀਆ ਉਹਨਾਂ ਦੀ।
ਹਾਂ ਹਾਂ ਹਾਂ, ਫੈਮਿਲੀ ਬਾਲਾ ਘੈਂਟ ਆ ਕੰਮ।
ਹਾਂ ਹਾਂ,
ਨਾ ਇਹ ਤਾਂ ਬੰਦਾ ਪੂਰਾ ਨਾਈਸ ਹੈ ਯਾਰ, ਵਧੀਆ
ਨਹੀਂ
ਜੇ ਕਿਤੇ
ਬੰਦਾ।
ਹਾਂ
ਤੈਨੂੰ ਹਨਾ ਕੱਪੜਾ ਨਹੀਂ ਥਾਂ ਟੈਚੀ ਤੇ ਪਾ ਕੇ ਲੈ ਜਾਂਦਾ, ਪੂਰੇ ਸਿਆਪਾ ਹੀ ਮੁੱਕਦਾ, ਉੱਤੇ ਜਾ ਕੇ ਜੇ ਜਹਾਜ਼ ਆਏ ਮਾਰਦਾ ਚਲਾਂਗਾ।
ਜਮਾ ਠੀਕ ਹੈ ਪ੍ਰੀਤ ਕੋਰੇ, ਗੱਲ ਤਾਂ ਬਾਹਲੀ ਵਧੀਆ ਕਹੀ ਹੈ,
ਕਾਣੂ
ਹੋਰ
ਇਹ ਤਾਂ ਟੇਚੀ 'ਚ ਵੀ ਪੈ ਜਾਂਦਾ।
ਉਹ ਕਹਿੰਦਾ ਮੈਨੂੰ, ਕਹਿੰਦਾ ਤੇਰੇ ਵਾਸਤੇ ਗੋਰੀ ਲੱਭੂਗਾ ਨਾ ਮੈਂ ਉੱਥੋਂ।
ਕੀ ਕਰਾਂ ਨਾ, ਲਾ ਦੇ ਸਿਆਪਾ, ਤੜਕੀ ਜਗਾ ਲਿਆ ਤੈਂ।
ਹਾਂ ਯਾਰ ਪਤਾ ਕੀ ਚੱਕਰ ਆ, ਦੇ ਦੇ, ਪਤਾ ਕੀ ਚੱਕਰ ਆ, ਭਾਈਆਂ ਵਾਲਾ ਪਿਆਰ ਆ। ਹੁਣ ਮੇਰੀ ਹੈਮੀ ਨਾਲ ਯਾਰੀ ਸੀ, ਜਦੋਂ ਮੈਨੂੰ ਲੋੜ ਹੁੰਦੀ ਸੀ ਉਹ 100 ਰੁਪਏ ਉਹਦੀ ਕੱਢ ਕੇ ਮਾਰਦਾ ਵੀ ਜੀਭ ਥੱਲੇ ਦੀ ਖਾ, ਚਾਹੇ ਭੈਣ ਦੀ ਭੁੱਕੀ ਖਾ, ਕੁਛ ਮਰਜ਼ੀ ਖਾ।
ਉਹ
ਭਾਬੀ ਕੀ ਸੁਣੀ ਜਾਂਦੀ ਆ, ਗੱਲਾਂ ਕਰਦੇ ਆ ਕੋਈ।
ਚੱਲ ਮੇਰੀ ਗੱਲ ਸੁਣੋ, ਤੁਸੀਂ ਕਰੋ ਗੱਲਾਂ, ਮੈਂ ਕਰਦੀ ਆਂ ਉਹਦਾ ਕੰਮ ਹੈ।
ਕੰਮ ਵੀ ਨਹੀਂ ਕਰਦਾ ਕੋਈ, ਗੋਲੀਆਂ ਖਾ ਕੇ।
ਆ ਫੂਕਤਾ, ਆ ਫੂਕਤਾ ਦੇਖ ਲੈ, ਤੈਨੂੰ 100 ਰੁਪਇਆ ਨਹੀਂ ਦਿੰਦੇ।
ਇਹ ਮੁੱਕਦਾ ਪਕਾ
ਇਹ ਕਾਹਦਾ ਭਾਈਆਂ ਵਾਲਾ ਪਿਆਰ ਆ ਤੁਹਾਡਾ? ਟੱਟੂ ਦਾ ਪਿਆਰ ਆ ਇਹ ਯਾਰ।
ਉਹ ਲਾਈਟ ਨੇ ਫੂਕਿਆ ਕੰਜਰ ਦੇ, ਇਹਨਾਂ ਨੇ ਫੂਕਿਆ ਇਹ।
ਹਾਂ ਲਾਈਟ ਨੇ ਫੂਕਿਆ 15,000 ਨੂੰ ਧੂਫ ਦੇਤੀ, ਤੂੰ ਇਹਨੂੰ 100 ਰੁਪਇਆ ਨਹੀਂ ਦੇ ਸਕਦਾ ਯਾਰ।
ਤੂੰ ਤਾਂ ਮਾਰਨਾ ਦੋ ਮੁੰਡੇ ਕਿਵੇਂ ਲੱਗ ਰਿਹਾ
ਉਹੀ ਗੱਲਾਂ ਯਾਰ,
ਤੈਨੂੰ ਖਾਣ ਨੂੰ ਮਿਲਦਾ ਤੂੰ,
ਗਾਲਾਂ ਦੇਣ ਭੜੇ ਭੜੇ ਵਾਲਾ।
ਕਾਲਾ ਕਰਤਾ ਜਮੀ ਜਮੀ ਕਾਲਾ ਕਰਤਾ।
ਹੁਣ ਪਤਾ ਲੱਗਿਆ ਤੈਨੂੰ, ਇਹ ਤਾਂ ਪਰਸੋਂ ਦਾ ਫੂਕਿਆ ਪਿਆ।
ਦੇ ਦੇ ਨਹੀਂ ਨਹੀਂ ਨਹੀਂ, ਜੇ 150 ਹੋਏਗਾ 150 ਦੇ ਦੇ, ਚਾਰ ਆ ਜਾਣਗੀਆਂ।
ਉਹ ਲੈ ਲੈ ਜਾ ਯਾਰ, ਤੂੰ ਕਿੱਥੇ ਉਂਗਲੀ ਫੜਦਾ ਫੜਦਾ ਗੁੱਟੇ ਫੜ ਲੱਗ ਗਿਆ।
ਓਏ
ਲੈ ਯਾਰ ਤੂੰ
ਚੱਲ
ਖਾ
ਆਹ ਲੈ ਜਾ ਯਾਰ।
ਕੋਈ ਨਹੀਂ, ਐਂ ਕਰ, ਸੁਣ ਮੇਰੀ ਗੱਲ ਸੁਣ ਲੈ, ਮੈਂ ਕਹਿੰਦਾ ਯਾਰ ਜੇ 20 ਰੁਪਏ ਹੈਗੇ ਨੇ ਸਿਗਰਟਾਂ ਪੀ ਲਾਂਗੇ ਅਸੀਂ। ਹੈ
ਉਹ ਹੁਣ ਤੂੰ ਜਾਵੇਂ ਕਿ ਨਹੀਂ?
ਦੇਖ ਲੈ ਸਿਗਰਟਾਂ
ਹੈ ਤੂੰ ਚੋਦਾ ਸਾਡੇ
ਮੈਂ ਪਾਲੇ ਕੋ ਦਰ ਤੇ ਫੜ ਲੂੰ,
ਹੈ।
ਵਾਲਾ ਪੀਤੂ ਵੀ ਤੈਂ ਹੀ ਗਾਲਿਆ।
ਪਾਲੇ ਦੇ ਦਰ ਤੋਂ ਫੜ ਲੂੰ,
ਓਏ 20 ਰੁਪਏ ਦੇ ਦੋ ਆ ਜਾਣਗੇ, ਤਿੰਨ ਆ ਜਾਣਗੇ, 70 ਰੁਪਏ ਦੀ ਰੈੱਡ ਐਂਡ ਵਾਈਟ
ਮੈਂ ਬੰਸੀ ਤੋਂ ਫੜ ਲੂੰ ਦਰ
ਓਏ ਆਪੇ ਲੈ ਲੂ ਇਹ, ਤੂੰ ਖੜਾ ਹੋ
ਹੈ।
ਤੇ, ਬੰਸੀ ਤੋਂ।
ਜਾਂ ਖੜਾ ਪਰਾਂ ਹੋਇਆ ਜਾਂ ਖੁਰਕ ਜੀ ਲੱਗ ਰਿਹਾ ਕਿਵੇਂ
ਚੋਰ ਦੀ ਖੁਰਕ ਲੱਗ ਰਹੀ ਆ
ਮੈਂ ਤਾਂ ਲਿਆਂਦੀ ਓਏ, ਆਹ ਦੇਖ
ਖੁਰਕ ਆ ਦੇਖ, ਇਹਦੇ ਵੀ ਐਂ ਹੋ ਰਹੀ ਹੈ।
ਹੈ।
ਆ ਲਿਆਂਦੀ,
ਇਹ ਤਾਂ ਮੈਨੂੰ ਲੱਗਦਾ ਤੂੰ ਦੁਬਈ ਗਿਆ ਸੀ ਉਦੋਂ ਲੈਂਦੀ ਹੋਈ ਹੈ।
ਬਸ ਆਹੀ ਪਈ ਐ।
ਵਗ ਜਾ ਵਗ ਜਾ, ਨਿਕਲ ਜਾ ਕਰੋ ਹੁਣ।
ਚੱਲ ਕੋਈ ਨਹੀਂ,
ਕਿਹੜਾ ਕਰੇਗਾ ਤੂੰ ਕੰਮ?
ਚੱਲ ਠੀਕ ਹੈ।
ਖੇਤ ਵਗ ਜਿਉ, ਇਹਦੇ ਮਾਂਗਰੀ ਨਾ ਫਿਰੀ ਜਾਈ।
ਮੈਂ ਕੀ ਕਹਿਣਾ, ਮੈਂ
ਆ ਜਾਊ ਬਾਈ
ਜਾ
ਕੀ ਕਹਿਣਾ,
ਅੱਜ।
ਵਗ ਜਾ, ਭੱਜ,
ਮੈਂ ਕੀ ਕਹਿਣਾ ਤੈਨੂੰ, ਦੇਖ ਲੈ ਯਾਰ ਕਣਕ ਦੇ ਦੇ, ਕਣਕ ਲੈ ਜਾਣੇ ਆ।
ਛੱਡੀ ਨਾ ਕੁਛ ਮੇਰੇ ਸਾਲੇ, ਮੈਨੂੰ ਪਤਾ ਵੀ ਸਿਲੰਡਰ ਵੇਚ ਕੇ ਗਿਆ ਸੀ ਤੂੰ।
ਓਏ ਕਣਕ ਲੈ ਜੀ,
ਉਹ ਤੂੰ ਵਗ ਜਾ, ਤੇਰੀ ਭਾਬੀ ਨੂੰ ਪਤਾ ਲੱਗ ਗਿਆ, ਨਹੀਂ ਤਾਂ ਤੂੰ ਮੇਰੀ ਦਾੜੀ ਪਟਵਾਵੇਂ।
ਚੱਲ ਦੇਖਦਾ ਫਿਰ ਕੱਲ ਨੂੰ, ਕੱਲ ਇਹਨੂੰ ਵੀ ਇਹ ਚ ਪਾ ਕੇ ਲੈ ਜਾਣੇ ਆ।
ਓਏ ਆਜੂ ਉਹ। ਓਏ ਤੂੰ ਜਾਨਾ ਕਿ ਨਹੀਂ ਤੂੰ?
ਹੈ ਓਏ ਸਿਗਰਟਾਂ ਪੀ ਲਾਂਗੇ ਯਾਰ।
ਉਹ ਰਹਿਣ ਦੇ ਯਾਰ ਤੂੰ।
ਓਏ ਇਹ ਚ ਪਾ ਦੇ, ਇਹ ਜੀ ਪਾ ਦੇ ਦੋ ਮੁੱਠੀਆਂ
ਹੈ ਚੱਲ ਆ ਜਾ ਆ ਜਾ ਆ ਜਾ ਆ ਜਾ, ਚੱਲ 100 ਰੁਪਏ ਜੀਬ ਥੱਲੇ ਲਈ ਤਾਂ ਮਿਲ ਜੇਗੀ।
ਉਹ ਤੂੰ ਜਾਨਾ ਕਿ ਨਹੀਂ ਯਾਰ? ਤੂੰ ਹਸਪਤਾਲ 'ਚ ਫ੍ਰੀ ਹੀ ਮਿਲਦੀਆਂ ਨੇ, ਵਗ ਜਾ ਉੱਥੇ ਬਹਿ ਜਾ ਜਾ ਕੇ।
ਚੰਗਾ ਭਾਗ ਜਾਣੇ
ਲਵਾਉਣਾ। ਅੱਜ ਮੈਂ ਸੰਗਰੂਰ ਜਾਊਂਗਾ, ਮੈਂ ਨਹੀਂ ਆਉਂਦਾ ਅੱਜ, ਅੱਜ ਤਾਂ ਮੈਂ ਸੰਗਰੂਰ ਜਾਊਂ।
ਦੇਖ ਲੈ।
ਉਹ ਹਰਾ ਤਾਂ ਵੱਢ ਜਾਂਦਾ।
ਐਂ ਕਹਿਣਾ ਮੈਂ, ਜਿਹਨੂੰ ਵੇਚਣਾ ਦੇਖ ਲਾ, ਕਬਾੜੀਏ ਦੇ ਲੈ ਜਾਣੇ ਆਪਾਂ।
ਕਿਹਨੂੰ?
ਹੈ ਅਰੇ
ਰੱਖ ਲੈਨੇ ਰੇੜੀ ਚ, ਨਾਲੇ ਨੀਰਾ ਵੱਢ ਲਿਆਉਂ।
ਓਏ ਚੋਰ ਤਾਂ ਪਹਿਲਾਂ ਸਾਡਾ ਸਿਲੰਡਰ ਚੱਕਿਆ ਗਿਆ, ਇਹਦੇ ਨਾਂ ਪੈ ਰਿਹਾ।
ਐਂ ਲੈ ਜਾਂਗੇ।
ਉਹ ਮੈਂ ਤੇਰੀ ਭਾਬੀ ਮਸਾਂ ਟਕਿਆਈ ਹੈ, ਇਹਨੂੰ ਕਹੀ ਜਾਂਦੇ ਸਾਰਾ ਦਿਨ ਸਿਲੰਡਰ, ਕਹਿੰਦੀ ਆਪਣਾ ਪੀਤੂ ਨੇ ਵੇਚਿਆ।
ਚੱਲ ਠੀਕ ਹੈ ਫਿਰ ਜਾ ਜਾਂਦੇ ਹਾਂ ਫਿਰ ਅਸੀਂ, ਠੀਕ ਹੈ ਜਾ
ਜਾਂ ਪੀਤੂ ਵਗ ਜਾ ਯਾਰ ਕਿਤੇ ਹੋਰ, ਤੇਰੇ ਨਾਲ ਡਾਂਗਾ ਫਿਰ ਜਾਣ ਕਿਤੇ।
ਚੱਲ ਆ ਜਾ ਓਏ ਬੱਕਾ ਨੂੰ।
ਜਾਂਦੇ ਹਾਂ ਅਸੀਂ। ਹੈਂ ਜਾਂਦੇ ਹਾਂ ਅਸੀਂ।
ਉਹ ਵਗ ਜਾ, ਹੋਰ ਕੀ, ਜਾ ਵਗ ਜਾ।
ਹੈਂ ਬਾਈ ਜੀ ਜੀ ਜਾ ਨਹੀਂ ਕਰਦਾ ਤੇਰੇ ਕੋਲ ਜਾਣ ਨੂੰ।
ਡਾਂਗਾ ਖਾਣ ਨੂੰ ਜੀ ਕਰਦਾ ਨਾ।
ਓਏ ਆ ਜਾ ਯਾਰ, ਮੈਂ ਤਾਂ ਆਪ ਮੈਨੂੰ ਵੀ ਨਹੀਂ ਖਾਣ ਦਿੰਦਾ ਤੂੰ ਤਾਂ ਰੋਟੀ, ਮੈਨੂੰ ਤਾਂ ਮਿਲੀ ਜਾਂਦੀ ਐ ਤੇਰੀ, ਮੈਂ ਲੈ ਆਉਣਾ ਖੇਤ ਚ।
ਹਾਏ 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 ਹਾਏ, ਜੀਭ ਥੱਲੇ ਵਾਲੀ ਵਾਸਤੇ ਤਾਂ ਹੋ ਗਿਆ ਹੀਲਾ ਹਨਾ ਓਏ।
ਹਾਂ
ਹੈ ਓਕੇ ਹੋ ਜਾਏਗਾ। ਆਹਾ ਓਏ, ਤੇਰੀ ਭੈਣ ਨੂੰ ਆਹ ਸੀਟੀ 100 ਕਿਹਦਾ ਓਏ? ਹੈ ਆਹ ਕਿਹੜਾ ਖੜਾ ਗਿਆ?
ਉਹ ਗਵਾਂਢੀ ਨੇ।
ਗਵਾਂਢੀ ਨੇ?
ਹਾਂ।
ਠੀਕ ਆ, ਠੀਕ ਆ। ਇਹ ਭੈਣ ਨੂੰ
ਨਹੀਂ ਦਾ ਤੋਲਦਾ ਮੇਰੇ ਸਾਲੇ ਨੂੰ ਕਬਾੜੀ ਦੇ, ਅੱਜ ਤਾਂ 100 ਮਿਲ ਗਿਆ।
ਹੈਂ? 100 ਮਿਲ ਗਿਆ?
ਹਾਂ।
ਨਹੀਂ ਆਪਣਾ ਹੋ ਜਾਂਦਾ ਹਨਾ ਕੰਮ।
ਚੱਲ ਅੱਜ ਤਾਂ ਚੱਲ।
ਐਂ ਆ ਗੱਲ, ਮੈਂ ਧਰਮਰਾਜ ਨੂੰ ਕਿਹਾ ਕੱਲ।
ਅੱਛਾ।
ਆਪਣੀ ਗੱਲਬਾਤ ਸਿੱਧੀ ਆ, ਮਾਸੀ ਦਾ ਮੁੰਡਾ ਲਾਲਾ, ਚੱਲ ਆਪਣੀ ਐ ਲਾਲਾ। ਠੀਕ ਆ ਮਾਸੀ, ਮੈਂ ਧਰਮਰਾਜ ਨੂੰ ਆਖਿਆ, ਮੈਂ ਕਿਹਾ ਵੀ ਮੇਰਾ ਯਾਰ ਆ ਪੂਰਾ ਜੁੰਡੀ ਦਾ ਪੀਤੂ, ਮੈਂ ਕਿਹਾ ਉਹਨੂੰ ਨਹੀਂ ਚੱਕਣਾ ਤੈਨੇ, ਜਦੋਂ ਉਹ 100 ਸਾਲ ਦਾ ਹੋ ਗਿਆ ਤੈਨੇ ਉਦੋਂ ਲੈ ਕੇ ਜਾਣਾ। ਉਹ ਕਰਤੀ ਮੇਰੇ ਤੇਰੇ ਤੇ ਧਰਤਾ ਬਾਬੇ ਨੇ ਹੱਥ ਤੇਰੇ ਤੇ ਸਿਰ ਤੇ, ਹਾਂ ਤੇਰੇ ਹੱਥ ਧਰਤਾ ਸਿਰ ਤੇ, ਠੀਕ ਆ। ਧਰਮਰਾਜ ਕਹਿੰਦਾ ਵੀ ਜਿਵੇਂ ਤੂੰ ਕਹੇਗਾ ਮੈਂ ਉਵੇਂ ਕਰਨ ਨੂੰ ਤਿਆਰ ਆ। ਅੱਜ ਤਾਂ ਭੈਣ ਦਾ ਯਾਰ ਓਏ ਤੈਨੂੰ ਮੈਂ ਕੀ ਦੱਸਾਂ ਬਾਬੇ, ਬੂਟੇ ਤੋਂ ਖਾਇਆ ਮੈਂ ਗੋਲੀ ਇੰਨੀ।
ਅੱਛਾ। ਹਾਂ।
ਭੈਣ ਦਾ ਵੀਰ ਕਾਲਾ ਮਾਲ ਸੀ ਪੂਰਾ, ਤਾਂ ਹੀ ਤਾਂ ਤੇਰੀ ਭਾਬੀ ਲਾਲਾ ਧਰਤੀ ਨਹੀਂ। ਦੇਖ ਲੈ ਤੇਰੇ ਭਾਈ ਨੂੰ ਵੀ ਨਹੀਂ ਬੋਲਣ ਦਿੰਦੀ ਉਹ, ਕਿੱਡਾ ਟੈਂਕੇ ਨਾਲ ਤੇਰਾ ਭਾਈ, ਤੇਰਾ ਭਾਈ ਟੈਂਕ ਹੈ ਪੂਰਾ।
ਬਾਲੀ ਤੇਜ਼ ਹੈ। ਬਾਲੀ ਤੇਜ਼ ਹੈ।
ਹਨਾ, ਉਹਨੂੰ ਵੀ ਨਹੀਂ ਬੋਲਣ ਦਿੰਦੀ ਉਹ।
ਹਾਂ, ਪਿੱਪਲ ਹੈ ਨਾ ਫਿਰ।
ਪੀਪਲ। ਮੈਂ ਦੇਖ ਲਾ, ਮੈਂ ਤੇਰੀ ਭਾਬੀ ਬੋਲਣ ਨਹੀਂ ਦਿੱਤੀ ਅੱਜ। ਮੈਂ ਤੇਰੀ ਭਾਬੀ ਨੂੰ ਲਾਲਾ ਧਰਤਾ, ਮੈਂ ਕਿਹਾ ਅੱਜ ਕਾਲਾ ਮਾਲ ਲੰਘਿਆ ਹੋਇਆ ਉਹ ਜੱਟ ਦੇ ਅੰਦਰ ਬੀਕਾਨੇਰੀ ਇੰਨਾ ਲੰਘਿਆ ਹੋਇਆ, ਮੈਂ ਕਿਹਾ ਗੋਲੀ ਵੱਟ ਕੇ ਐਡੀ ਗਈ ਹੋਈ ਅੰਦਰ, ਪੂਰਾ ਮਲਿਆਈ ਪਿਆਈਗਾ ਓਏ। ਸਹੁੰ ਰੱਬ ਦੀ, ਜਿਹੇ ਜੀ ਦੁੱਧ ਤੋਂ ਮਲਿਆਈ ਤਾਰ ਲਈ ਓਏ, ਜਿਹੇ ਜਿਹਾ ਐਂ ਸਮਝ ਲਾ ਵੀ ਯਾਰ ਵੀ ਦੁੱਧ ਤੇ ਆਪਾਂ ਕਹੀਏ ਨਾ ਵੀ ਉੱਤੇ ਫੀਮ ਛੱਡੀ ਹੁੰਦੀ ਹੈ ਜਿਵੇਂ ਮਲਾਈ ਵਾਂਗੂ, ਐਂ ਕੰਮ ਸੀ ਬਾਈ ਓਏ।
ਮੈਨੂੰ ਜੀਭ ਵਾਲੀ ਖਵਾ ਲਾ ਪਾਏ ਦੀ ਮੈਂ ਵੀ ਕਰੂੰ।
ਹੈਂ, ਆਧਾਰ ਕਾਰਡ ਉਸ ਹੈਗਾ ਕਾਰਡ ਜਾਂ ਤੇਰੇ ਕੋਲੇ?
ਕਾਰਡ ਜਿਹਾ ਤਾਂ ਹੈਗਾ ਯਾਰ, ਮੈਂ ਤਾਂ ਲੈ ਕੇ ਖਾ ਗਿਆ ਉੱਥੋਂ, ਮੈਂ ਕੀ ਦੱਸਾਂ ਯਾਰ ਤੈਨੂੰ।
ਹੈਂ, ਕਿਸੇ ਤੋਂ ਮੁੱਲ ਲੈ ਲੈਣੇ ਆ, ਜਰਨੈਲ ਵਰਗੇ ਤੋਂ ਲੈ ਲੈਣੇ ਆ ਮੁੱਲ।
ਓਏ ਹਾਂ ਓਏ।
ਹਨਾ?
ਆ ਬਣ ਗਈ ਗੱਲ।
ਭੈਣ ਦੇ ਟੰਬਾ ਇਹਦੀ ਦੀ ਓਏ, ਸੌ ਰੱਬ ਦੀ ਬਾਬੇ, ਮੈਂ ਤਾਂ ਪਾਲਾ ਬਹੁ ਲੱਗਿਆ ਬਾਈ। ਜਿੱਦਣ ਆ ਫੀਮ ਜੀ ਖਾਧੀ ਆ ਨਾ, ਰਗਾਂ ਤੋੜਤੀਆਂ ਬਾਈ।
ਇਹਨਾਂ ਨੂੰ ਮੋੜੀਏ ਯਾਰ, ਆਹ ਖੇਤ ਚ ਵੜਨਗੇ ਉਹ ਯਾਰ, ਫਿਰ ਮੈਨੂੰ ਗਾਲਾਂ ਦੇਣਗੇ ਪਿੱਛੋਂ।
ਐ ਭੈਣ ਦੀ ਡੰਗ, ਆਪਾਂ ਸਰਕਾਰੀ ਨੌਕਰ ਲੱਗੇ ਹੋਏ ਆ ਯਾਰ, ਤੂੰ ਤਾਂ ਹੋਰੇ ਗੱਲਾਂ ਲੱਗ ਗਿਆ ਕਰਨ। ਆਪਣੇ ਠੱਡੇ ਤੇ ਚੱਲਦੇ ਆ ਆਪਾਂ। ਇਹਦਾ ਭੈਣ ਕਢਾਉਂਦੇ ਨੇ ਲੋਕ, ਕਢਾਈ ਜਾਣਦੇ ਯਾਰ ਭੈਣ ਦੇ ਯਾਰਾਂ ਨੂੰ। ਆਪ ਤਾਂ ਯਾਰ ਸੁਣ ਲੈ ਮੇਰੀ ਗੱਲ, ਆਪ ਤਾਂ ਉਰੇ ਐਂ ਦੇਖ ਲਾ ਉਰੇ ਛੱਡ ਗਏ ਇਹ ਹਨਾ। ਇਹ ਕਿਹੜਾ ਬਾਈ ਡੰਗਰ ਨੇ, ਪਸ਼ੂ ਨੇ, ਬੰਦਿਆਂ ਵਰਗੇ ਨੇ, ਫਿਰ ਵੀ ਜੇ ਇਹ ਬੋਲਦੇ ਨਹੀਂ ਹੈ। ਆ ਦੇਖ ਲੈ, ਲਿਆ ਕਾਲੀ ਬਿੱਲੋ ਦਿਖਾਵਾਂ ਮੈਂ ਇਹਨੂੰ, ਘਰੇ ਬੰਨਣਾ ਨੇ। ਉਹ ਝੋਟਾ, ਉਹ ਇੱਕ ਤਾਂ ਬੈੜਾ ਹੈਗਾ ਬਲਦ, ਘਰੇ ਬੰਨੀਏ ਤੁਹਾਡੇ?
ਬੰਨ ਲੈਨੇ ਆ, ਨੀਰਾ ਲਿਆ ਕਰਾਂਗੇ।
ਬਲਦਾ ਹੈਗਾ ਇਹ, ਭੈਣ ਦਾ ਖਸਮ ਮਾਰੇ ਵੀ ਨਾ ਕਿਤੇ। ਬਾਬਾ ਵਾਲਾ ਨਾ ਲਵੇ ਜਾਈ, ਭੈਣ ਦਾ ਯਾਰਾ ਮਾਰਨਗੇ ਓਏ, ਮਾਰਨਗੇ ਭੈਣ ਦਾ ਵੀਰਾ। ਖੈਲਾ ਪੂਰਾ ਦੇਖ ਲਾ, ਤਕੜਾ ਹੈ।
ਭੱਜਾ ਜਾਇਆ ਕਰੂ ਰੇੜੀ ਚ, ਐ ਜਾਇਆ ਕਰੂ।
ਪੂਰਾ ਤਕੜਾ, ਪੂਰਾ ਤਕੜਾ ਹੈ।
ਐ ਜਾਇਆ ਕਰੂ।
ਪੂਰਾ ਤਕੜਾ ਹੈ।
50 ਦੀ ਸਪੀਡ ਤੇ ਜਾਇਆ।
50 ਦੀ। ਮੈਂ ਤੈਨੂੰ ਕੀ ਕਹਿਣਾ, ਮੇਰੀ ਗੱਲ ਸੁਣ ਲਾ। ਦੇਖ ਲੈ ਲੋਕ ਹੈ ਇਹ, ਚੱਲ ਜੇ ਬੋਲਦੇ ਨਹੀਂ, ਇਹਨਾਂ ਨੂੰ ਠੰਡ ਦੇ ਵਿੱਚ ਉਰੇ ਛੱਡ ਗਏ ਵੀ ਤੁਸੀਂ ਬੰਨ ਲਓ ਹੈ ਜਾਂ ਇਹਨਾਂ ਦੀ ਸੇਵਾ ਤਾਂ ਕਰ ਲਓ ਪਹਿਲਾਂ ਪਾਲ ਦੇ। ਭੈਣ ਕਢਾਉਣ ਨੂੰ ਨੇ ਮੈਥੋਂ ਸੁਣਦੇ ਨੇ।
ਕੀੜੇ ਪੈਣਗੇ ਮੇਰੇ ਸਾਲਿਆਂ ਦੇ।
ਕੀੜੇ ਪੈਣਗੇ।
ਜਮਾਈ।
ਹਾਂ।
ਛੱਡਤਾ ਜਮਾਈ।
ਹਾਂ, ਛੱਡਤਾ ਜਮਾਈ।
ਛੱਡਤਾ ਜਮਾਈ।
ਛੱਡਤਾ।
ਹਾਂ, ਲਿਖੂੰ ਅੱਜ।
ਲਿਖੂੰਗਾ।
ਲਿਖ ਕੇ ਇਹਦੇ ਉੱਪਰ ਟੰਗੂ ਸਿੰਗਾਂ ਤੇ।
ਹਾਂ। ਸਿੰਗਾਂਗੇ।
ਹਾਂ।
ਸਿੰਗਾਂ ਟੰਗ ਦਾਂਗੇ ਆਪਾਂ।
ਹਾਂ।
ਇੱਕ ਤਾਂ ਪਤੰਦਰਾ ਉਹ ਬੰਦਰਾਂ ਵਾਲੀ ਬੋਲੀ ਬੋਲਦਾ ਯਾਰ ਤੂੰ ਵੀ। ਚੱਲ ਆ ਜਾ।
ਮੈਂ ਉਧਰ ਮੇਰੇ ਨਾਨਕੇ ਪੈਂਦੇ ਨੇ।
ਇਹਦੀ ਭੈਣ ਦੇ ਡਾਂਗ ਪਰਨ ਅੱਜ ਪਤਾ ਨਹੀਂ ਲੱਗਦਾ, ਚਾਰ ਵਾਰੀ ਖੁੱਦ ਗਿਆ ਹੈ।
ਮੈਂ ਤਾਂ
ਨਾਨਕੇ ਰਹਿਣ ਲੱਗ ਗਈ ਤੂੰ ਵੀ, ਬੰਦਰਾਂ ਬੰਦਰਾਂ ਰਹਿਣ ਲੱਗ ਗਿਆ।
ਨਾਨਕੇ। ਹਾਂ, ਨਾਨਕੇ ਪੈਂਦੇ ਨੇ ਮੇਰੇ।
ਨਾਨਕੇ ਪੈਂਦੇ ਨੇ।
ਹੈਲੋ।
ਹਾਂ, ਸਤਿ ਸ਼੍ਰੀ ਅਕਾਲ ਨੀਤੂ, ਹੋਰ ਕਿਵੇਂ ਆ? ਹਾਂ, ਠੀਕ ਠਾਕ, ਵਧੀਆ। ਕੀ ਕਰਦੀ ਤੀ? ਕਿਵੇਂ? ਅੱਛਾ, ਉਰੇ ਆ ਰਹੀ ਐ? ਕਿੱਥੇ ਹੈਗੀ? ਚੱਲ ਐਂ ਕਰ, ਮੇਰੀ ਗੱਲ ਸੁਣ, ਤੂੰ ਇੱਥੇ ਹੀ ਖੜ ਜਾ। ਹਾਂ, ਮੈਂ ਭੇਜਦੀ ਆ, ਚੰਗਾ। ਹਾਂ ਹਾਂ, ਤੇਰੇ ਜੀਜੇ ਨੂੰ ਭੇਜਦੀ ਆ, ਹੁਣੇ ਭੇਜਦੀ ਆ। ਠੀਕ ਆ, ਚੰਗਾ। ਆ ਮੇਰੀ ਗੱਲ ਸੁਣਿਓ ਜੀ।
ਹਾਂ ਹਾਂ ਪ੍ਰੀਤ ਪੁਰੇ।
ਨੀਤੂ ਦਾ ਫੋਨ ਆਇਆ ਤੀ।
ਅੱਛਾ।
ਉਹ ਅੱਜ ਆਪਣੇ ਲਵੇ ਆ ਰਹੀ ਹੈਗੀ।
ਚਾ ਵਧੀਆ ਕਰਿਆ ਫਿਰ ਤਾਂ।
ਹਾਂ, ਤੇ ਅੱਡੇ ਤੋਂ ਬਸ ਉਤਰਦੀ ਆ ਹੁਣ।
ਕੋਈ ਨਾ, ਮੈਂ ਲਿਆ ਨਾ ਜਾ ਕੇ।
ਹਾਂ, ਤੂੰ ਜਾ ਕੇ ਲਿਆ।
ਕੋਈ ਨਾ, ਕੋਈ ਨਾ।
ਹਾਂ।
ਤੂੰ ਹੈ ਕੁਝ ਖਾਣ ਪੀਣ ਨੂੰ ਘਰੇ ਕੁਛ?
ਕੋਈ ਨਾ, ਖਾਣ ਪੀਣ ਨੂੰ ਲਿਆਈ ਨਾਲ।
ਚੰਗਾ ਚੰਗਾ, ਮੈਂ ਲੈ ਕੇ ਆਉਣਾ।
ਹਾਂ। ਹਾਂ, ਛੇਤੀ ਆ ਜੀ, ਚੰਗਾ।
ਮੈਂ ਕਿਹਾ ਗਿਆ ਤੇ ਆਇਆ ਬਸ।
ਹਾਂ ਹਾਂ, ਮੈਂ ਇਹਨੇ ਚਾਹ ਬਣਾਉਣੀ ਹੈ, ਚੰਗਾ।
ਬਣਾ ਲਾ, ਬਣਾ ਲਾ।
ਹਾਂ, ਜਾ ਲਿਆ ਛੇਤੀ।
ਆ ਜਾ ਉਹ ਪੀਤੂ, ਆ ਜਾ। ਓਏ, ਆ ਲੱਕੜਾਂ ਪਈਆਂ ਨੇ, ਲਾ ਨਾ ਲਈਏ ਤੂੰ ਹੀ।
ਨਾ ਪੁੰਡੀ, ਕੀ ਪਤਾ ਕਿਹਦੀਆਂ ਨੇ ਯਾਰ, ਕਲੇਸ਼ ਹੋ ਜੂ।
ਹੈਂ? ਕਲੇਸ਼ ਹੋ ਜੂ?
ਹਾਂ।
ਐ ਕੀ ਯਾਰ, ਬੰਬ ਡਿੱਗੂ ਕੋਈ ਆਪਣੇ ਤੇ?
ਉਹ ਬੰਬ ਤਾਂ ਨਹੀਂ ਦੇਖਦਾ ਯਾਰ।
ਉਹੀ ਹੈ ਗਿੱਲੀਆਂ ਪਈਆਂ ਨੇ ਓਏ।
ਗਿੱਲੀ ਵੀ ਨਹੀਂ।
ਗਿੱਲੀ ਪਈ ਐ ਤਾਂ ਯਾਰ।
ਆ ਦੇਖ।
ਗਿੱਲੀ ਪਈ ਆ ਹਨਾ। ਆ ਜਾ, ਬਾਈ ਨੇ ਉਰੇ ਬਹਿ ਜਾਣੇ, ਆ ਜਾ ਬਾਈ।
ਲੈ, ਉੱਥੇ ਹੀ ਬੈਠੀ ਹੈ, ਉੱਥੇ ਹੀ ਬੈਠੀ ਹੈ।
ਹੈ। ਆਇਆ ਇੱਧਰ ਬਹਿਣਾ, ਇੱਧਰ ਬਹਿ ਜਾ। ਇੱਕ ਤਾਂ ਭੈਣ ਦਾ ਵੀਰ ਆਹਾ ਓਏ ਆਹਾ, ਮੈਂ ਤਾਂ ਹੁਣ ਧਿਆਨ ਕਰਿਆਗਾ।
ਓ ਯਾਰ,
ਆਹਾ ਕਿੱਥੋਂ ਹੈ?
ਨੱਲਾ ਤਾਂ ਜਗਾੜ ਮੈਂ ਤਾਂ ਨਾ ਪੁੱਛਣਾ, ਮੋਟਾ ਬਹੁਤ ਹੈ, 8 ਕਿਲੋ ਦਾ ਹੈ।
ਲਾਦਾ ਮੋਟਾ ਬਹੁਤ ਹੈ। ਤੇਰੀ ਭੈਣ ਨੂੰ 8 ਕਿਲੋ ਰਸਤਾ ਬਾਈ ਆਹੀ ਲੋਈਆਂ ਜੋਗੇ ਰਹਿ ਗਏ।
ਇਹਦਾ ਕੋਈ ਇਹਦਾ ਪੁਲਿਸ ਵਾਲਾ ਸੀ ਕੋਈ ਦੋਸਤ।
ਪਿਛਲੇ ਸਾਲ ਮੇਰੇ ਵਾਲੀ ਬੀਬੀ ਨੇ ਲਿਆ ਕੇ ਦਿੱਤੀ ਸੀ ਲੋਈ ਜੀ। ਹੈ ਆ ਦੇਖ ਲੈ, ਹੁਣ ਤੱਕ ਉਹੀ ਕਰਦਾਗਾ, ਨਾ ਕੋਈ ਕੋਟ, ਨਾ ਕੋਈ ਸੂਟ, ਨਾ ਕੋਈ ਕੁਛ।
ਹਾਂ,
ਆ ਕੁੜਤਾ ਪਜਾਮਾ 3 ਸਾਲ ਹੋ ਗਏ ਇਹੀ ਪਾ ਲੈਣਾ, ਇਹੀ ਹੰਡਾ ਲੈਣਾ।
ਮੈਨੂੰ ਕਿਹੜੇ ਦਬਾਉਂਦੇ ਨੇ? ਇਹ ਤਾਂ ਮੇਰਾ ਦੋਸਤ ਸੀ ਪੁਲਿਸ ਵਾਲਾ, ਉਹਨੇ ਦੇ ਗਿਆ ਮੈਨੂੰ।
ਅੱਛਾ, ਪੁਲਸੀ ਵਾਲਾ ਕੋਟ ਪਾਈ ਫਿਰਦਾ।
ਉਹ ਦੇਖ ਕੇ ਉਹ ਕਹਿੰਦਾ ਠਰੀ ਜੀ ਜਾਨਾ ਬਹੁਤਾ, ਉਹਨੇ ਲਾ ਕੇ ਆਪਦੇ ਵਾਲਾ ਦਿੱਤਾ, ਨਾਲੇ ਕਹਿੰਦਾ ਰੋਬ ਰਿਆ ਕਰੂ।
ਹਾਂ ਹਾਂ, ਓਏ ਘਰੋਂ ਤਾਂ ਆਪਾਂ ਆ ਗਏ, ਗੋਲੀ ਤਾਂ ਆਪਾਂ ਨੇ ਪੂਰੀ ਮਾਰੀ ਆ ਹਨਾ, ਇੱਕ ਇੱਕ ਅੰਦਰ ਹੈ।
ਮੈਂ ਤਾਂ ਚੋਕ ਹੋ ਗਿਆ। ਮੈਂ ਤਾਂ ਦੋ ਮਾਰੀਆਂ, ਤੜਕੇ ਖਾਧੀ ਨਹੀਂ ਹੋਈ ਸੀ ਉਦੋਂ, ਮੈਂ ਫਿਰ ਦੋ ਖਾ ਗਿਆ ਜਦੋਂ ਲਿਆਏ ਆਪਾਂ ਗੋਲੀਆਂ ਕਰਨੈਲ ਤੋਂ ਲਈਆਂ ਨੇ।
ਹਾਂ ਹਾਂ ਹਾਂ, ਚੋਕ ਹੋ ਗਿਆ।
ਮੈਂ ਤਾਂ ਚੋਕ ਹੋ ਗਿਆ ਜਮੀ।
ਭੈਣ ਦਾ ਵੀਰਾ ਇੱਧਰ ਵਗ ਜਾ, ਅੱਗੇ ਆ ਹੈ, ਇੱਧਰ ਵਗ ਜਾ, ਮਾਰ ਛਾਲ ਪਰਲੀ ਸਾਈਡ।
ਹੂੰ ਉਹ ਨਾ ਪਾਣੀ ਪੂਣੀ ਦਾ ਇੰਤਜ਼ਾਮ ਨਹੀਂ ਆਪਾਂ ਨੂੰ।
ਪਾਣੀ ਆਈ ਚ ਮਾਰੀ ਛਾਲਾ, ਦੇਖ ਲੈ ਕੱਡਾ ਦਾ ਭੈਣ ਦਾ ਵੀਰਾ ਖੇਲ ਪਈ ਹੈਗੀ।
ਇਹ ਤਾਂ
ਭੈਣ ਦਾ ਵੀਰਾ ਹੌਲੀ ਹੋ ਜਾਏਗਾ ਮੜਾ ਜਾ।
6 ਫੁੱਟ ਡੂੰਘਾ ਹੈ।
6 ਫੁੱਟ ਡੂੰਘੇ ਨੂੰ ਫਿਰ ਕੀ ਤੂੰ ਕੀ ਘਾਟਾਂਗਾ ਡੂੰਘਾ ਯਾਰ, ਉਹੀ ਗੱਲਾਂ ਤੇਰੀਆਂ। ਓਏ ਬੀੜੀਆਂ ਲੁਕੋਈਆਂ ਹੋਈਆਂ ਕਿੱਥੇ ਪਈਆਂ ਨੇ?
ਇੱਥੇ ਥੱਲੇ ਰੱਖਿਆ ਸੀ, ਉਹ ਉੱਪਰ ਰੱਖਿਆ ਸੀ।
ਮੈਂ ਦੇਖਦਾ ਉਰੇ ਪਈਆਂ, ਉੱਤੇ ਰੱਖ ਕੇ ਗਿਆ ਸੀਗਾ ਮੈਂ।
ਉਹ ਯਾਰ
ਆ ਉਰੇ ਪਈਆਂ ਇਹ ਬੀੜੀਆਂ ਲੁਕੋ ਕੇ ਗਿਆ ਯਾਰ ਮੈਂ।
ਦੇਖ ਯਾਰ, ਕੋਈ ਕੌਣ
ਤਿੰਨ ਕੂਲਿਪਾਂ ਹੀ ਗਿਆ, ਉਹ ਕੂਲਿਪਾਂ ਵਾਲੀ ਪੁੜੀ ਤਾਂ ਆਪਾਂ ਨੂੰ ਮਿਲੀ ਬਟਨ ਜੀ।
ਉਹ ਬਟਨ ਜੇ
ਆ ਉਰੇ ਪਈਆਂ ਯਾਰ, ਭੈਣ ਦੀ ਡਾਂਗ ਮੈਨੂੰ ਲੱਗਦਾ ਚੱਕ ਕੇ ਲੈ ਗਿਆ ਓਏ ਕੋਈ ਹੈ। ਆ ਪਈਆਂ ਨੇ ਓਏ, ਆ ਪਈਆਂ ਨੇ, ਮਿਲ ਗਈਆਂ, ਮਿਲ ਗਈਆਂ।
ਜੀਜਾ ਜੀ, ਮੋਟਰਸਾਈਕਲ ਤਾਂ ਲੈ ਆਉਂਦੇ, ਅਈਂ ਆ ਗਏ ਤੁਸੀਂ ਵੀ।
ਮੇਰਾ ਗੋਡੇ ਦੁਖਦੇ ਕਰਕੇ ਮੈਥੋਂ ਚੱਲਦਾ ਨਹੀਂ ਹੈਗਾ ਮੋਟਰਸਾਈਕਲ।
ਫਿਰ ਹੋਰ ਕਿਸੇ ਨੂੰ ਭੇਜ ਦਿੰਦੇ, ਤੁਹਾਡਾ ਆਉਣਾ ਜ਼ਰੂਰੀ ਸੀ? ਜੇ ਮੈਂ ਤੁਰ ਕੇ ਹੀ ਆਉਣਾ ਸੀਗਾ।
ਜਦੋਂ ਹੁਣ ਮੈਨੂੰ ਪ੍ਰੀਤ ਨੇ ਕਹਿਤਾ, ਕਹਿੰਦੀ ਮੇਰੀ ਭੈਣ ਆਉਣ ਵਾਲੀ, ਮੈਨੂੰ ਵੀ ਭਾਈ ਖੁਸ਼ੀ ਜੀ ਹੋ ਗਈ, ਮੈਂ ਭੱਜ ਕੇ ਜਾ। ਇੱਕ ਮਿੰਟ ਖੜ ਜਾ ਫਿਰ ਤੂੰ, ਆਪਾਂ ਖਾਣ ਨੂੰ ਲੈ ਲਈਏ ਸਮਾਨ ਉਰੋਂ, ਹਨਾ?
ਨਾ, ਭੱਜਣ ਵੇਲੇ ਗੋਡਾ ਨਹੀਂ ਦੁਖਿਆ, ਮੋਟਰਸਾਈਕਲ ਚੱਕਣ ਵੇਲੇ ਤੁਹਾਡਾ ਗੋਡਾ ਦੁਖਦਾ ਸੀਗਾ।
ਤੁਰ ਕੇ ਮਾੜਾ ਜਿਹਾ ਹੱਡ ਖੁੱਲ ਜੂ, ਬੁੜ੍ਹਾ ਸਰੀਰ ਐ, ਤੂੰ ਆਪੇ ਸਿਆਣੀ ਐ, ਹੈਂ?
ਹੁਣ ਤੁਹਾਨੂੰ ਵੀ ਪਤਾ ਮੈਂ ਐਡੀ ਦੂਰੋਂ ਆਈ ਆਂ ਉਰੇ, ਫੇਰ ਮੈਨੂੰ ਤੁਰ ਕੇ ਐਡੀ ਦੂਰ ਜਾਣਾ ਪਊਗਾ।
ਆ ਸ਼ਹਿਰਾਂ ਵਾਲਾ ਸਮਾਨ ਜਾ ਲੇਜ ਲੂਜ ਜਿਹਾ ਖਾ ਲੈਣੀ ਆ ਤੂੰ।
ਹਾਂ ਹਾਂ।
ਮੈਂ ਲਿਆਉਣਾ ਫਿਰ ਤੇਰੇ ਵਾਸਤੇ, ਖੜ ਜਾ ਉਰੀ ਖੜ ਜਾ। ਲੈ, ਆ ਤੇਰੇ ਵਾਲਾ ਸਮਾਨ ਤਾਂ ਮੈਂ ਲੈ ਆਇਆ।
ਆ ਇੱਕ ਪੈਕਟ ਨਾਲ ਕੀ ਹੋਊਗਾ ਜੀਜਾ ਜੀ? ਮੈਂ ਤਾਂ ਇੰਨੇ ਦਿਨ ਰਹੂੰਗੀ।
ਫੇਰ ਲੈ ਜਾਂਗੇ, ਇਤਨੇ ਕਿਹੜਾ ਰਿਹਾੜ ਪੈਣ ਲੱਗ ਰਹੀ ਆ ਤੂੰ? ਆ ਜਾ, ਆ ਜਾ।
ਤੁਸੀਂ ਵੀ ਹੱਦ ਕਰਦੇ ਹੋ, ਤਾਂ ਹੀ ਤਾਂ ਭੈਣ ਬੋਲਦੀ ਹੈਗੀ, ਤੁਸੀਂ ਐਵੇਂ ਕਰਦੇ ਹੋਗੇ।
ਕਬੀਲਦਾਰੀ ਦੇਖਣੀ ਪੈਂਦੀ ਆ ਸਾਰੀ। ਇਹਨੂੰ ਤੈਨੂੰ ਪਤਾ ਮਹਿੰਗਾਈ ਕਿੰਨੀ ਆ, ਹੈਂ? ਤੂੰ ਤਾਂ ਬੌਲੀ ਆ, ਤੇਰੇ ਵਾਸਤੇ ਕਿੰਨਾ ਸਮਾਨ ਸੀ, ਮੈਂ ਕਿਹਾ ਚੱਲ ਚਾਹ ਪਾਣੀ ਪੀ ਲਏਗੀ, ਫੋਕੀ ਚਾਹ ਪੀਣੀ ਔਖੀ ਆ।
ਚਲੋ ਠੀਕ ਹੈ ਫਿਰ।
ਸ਼ਹਿਰ ਵਾਲੇ ਤਾਂ ਆਹ ਨਾਲ ਖਾਂਦੇ ਹੁੰਦੇ ਨੇ ਸਮਾਨ ਜਿਹਾ।
ਹਾਂ।
ਆ ਲੇਜ ਲੂਜ ਜੇ ਕਹਿੰਦੇ ਇਹ ਖਾ ਲਾਂਦੇ ਨੇ।
ਇਹ ਤਾਂ ਊਂ ਖਾਣ ਵਾਸਤੇ ਹੁੰਦੇ ਨੇ, ਕੋਈ ਨਮਕੀਨ ਤਾਂ ਲੈ ਆਉਂਦੇ ਚਾਹ ਨਾਲ ਖਾਣ ਨੂੰ।
ਕੋਈ ਨਾ, ਫੇਰ ਲੈ ਕੇ ਆਉਂਗਾ, ਤੂੰ ਆ ਇਹਦੇ ਨਾਲ ਕਰ ਲਈਂ ਪ੍ਰੋਗਰਾਮ ਫਿਰ।
ਆਹਾ ਓਏ, ਓਏ, ਆਹਾ, ਆਹ ਦੇਖ ਸੋਡੇ ਵਾਲਾ। ਇਹ ਭੈਣ ਨੂੰ। ਦੇਖੀਏ। ਦੇਖ ਲੈ ਓਏ, ਗਲਤ ਆ ਸੋਡੇ ਵਾਲਾ, ਲੁੱਚਾ ਭੈਣ ਦਾ ਵੀਰ ਉਹ। ਪੂਰਾ ਲੁੱਚਾ ਹੋਊ, ਲੱਗਦਾ ਆਪਾਂ ਨੂੰ ਵੀ ਉਮਰ ਜ਼ਿਆਦੇ ਇਹਦੀ। ਬਹੁਤ ਲੁੱਚਾ ਬੰਦਾ, ਦੇਖ ਲੈ ਓਏ, ਕਿਵੇਂ ਦੇਖ ਲੈ ਬਾਤਾਂ ਪਾਉਂਦੇ ਜਾਂਦੇ ਨੇ ਪੂਰੀਆਂ ਬੋਲੀਆਂ।
ਦੂਜਾ ਵਿਆਹ ਤਾਂ ਨਹੀਂ ਕਰਾ ਲੈਂਦੇ?
ਹੈਂ? ਓਏ ਵਿਆਹ ਵਿਊ ਕਾਹਨੂੰ, ਕੀ ਪਤਾ ਇਹਦੀ ਬਾਹਰਲੀ ਮਸ਼ੂਕ ਹੋਵੇ, ਕੀ ਪਤਾ ਐਕਸ ਗਰਲਫ੍ਰੈਂਡ ਹੋਵੇ, ਕੋਈ ਪਤਾ ਨਹੀਂ ਹੁੰਦਾ।
ਹੁਣ ਆ ਗਿਆ ਸਵਾਦ।
ਹੈਂ?
ਹੁਣ ਆ ਗਿਆ ਸਵਾਦ, ਹੁਣ ਲੈਣਗੇ ਪੈਸੇ, ਫੋਟੋ ਖਿੱਚ।
ਹੈਂ?
ਫੋਟੋ।
ਕਿਹੜਾ ਭੈਣ ਦਾ ਵੀਰਾ ਮੇਰੇ ਕੋਲੇ ਸੇਬਾਂ ਵਾਲਾ ਮੋਬਾਈਲ ਹੈ। ਆਇਆ ਦੇਖ ਲੈਂਦੇ, ਆਇਆ ਕਹਿੰਦਾ ਨਹੀਂ ਤੇ ਸਾਨੂੰ ਪੈਸੇ ਦੇ 100 ਰੁਪਏ ਗੋਲੀ ਵਾਸਤੇ, ਕਹਿੰਦਾ ਨਹੀਂ ਅਸੀਂ ਤਾਂ ਘਰੇ ਦੱਸਾਂਗੇ। ਹਨਾ? ਘਰੇ ਦੱਸਾਂਗੇ, ਕਹਾਂਗੇ ਵੀ ਤੂੰ ਗਲਤ ਆ, ਕਿਸੇ ਗੈਰ ਮਰਦ, ਗੈਰ ਜਨਾਨੀ ਨਾਲ ਗਲਤ ਹੈ, ਹਨਾ? ਦੱਸੂ ਮੈਂ।
ਆ ਜਾ।
ਹੈਂ? ਚੱਲ।